ਬਟਾਲਾ ਦੀ ਹੋਣਹਾਰ ਲੜਕੀ ਨੇ ਪਾਰਟੀਆਂ ਅਤੇ ਫੈਮਿਲੀ ਫੰਕਸ਼ਨ ਤੋਂ ਦੂਰ ਰਹਿ ਕੇ ਮਿਹਨਤ ਤੇ ਲਗਨ ਨਾਲ ਕੀਤੀ ਪੜ੍ਹਾਈ। ਅੱਜ CA ਵਿੱਚ ਪੂਰੇ ਭਾਰਤ ਵਿੱਚ 10ਵਾਂ ਰੈਂਕ ਮਿਲਣ ਦੇ ਰੂਪ ਵਿੱਚ ਹਾਸਲ ਹੋਈ ਸਫਲਤਾ, ਪਰਿਵਾਰ ਖੁਸ਼ੀ 'ਚ ਹੋਇਆ ਬਾਗੋ ਬਾਗ। ਬਟਾਲਾ ਸ਼ਹਿਰ ਦੀ ਰਹਿਣ ਵਾਲੀ ਲੜਕੀ ਮਾਨਿਆ ਸੇਠ ਭਾਰਤ ਦੀ ਚੋਟੀ ਦੇ ਚਾਰਟਰਡ ਅਕਾਊਂਟੈਂਟ ਬਣ ਕੇ ਉੱਭਰ ਰਹੀ ਹੈ, ਕਿਉਂਕਿ ਉਸਨੇ ਪੂਰੇ ਭਾਰਤ 'ਚ CA ਦੀ ਪ੍ਰੀਖਿਆ ਵਿੱਚੋਂ 10ਵਾਂ ਰੈਂਕ ਹਾਸਲ ਕਰਕੇ ਆਪਣਾ ਅਤੇ ਆਪਣੇ ਮਾਪਿਆਂ ਤੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਹੈ। ਉਸ ਦੀ ਇਸ ਪ੍ਰਾਪਤੀ ਤੋਂ ਬਾਅਦ ਮਾਨਿਆ ਸੇਠ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। ਗੱਲਬਾਤ ਦੌਰਾਨ ਮਾਨਿਆ ਨੇ ਕਿਹਾ ਕਿ ਉਹ ਅੱਜ ਬਹੁਤ ਖੁਸ਼ ਹੈ ਅਤੇ ਉਸਨੇ ਪੂਰੇ ਭਾਰਤ ਵਿੱਚ 10ਵਾਂ ਸਥਾਨ ਹਾਸਲ ਕੀਤਾ ਹੈ। 1 ਲੱਖ ਦੇ ਕਰੀਬ ਨੌਜਵਾਨ ਲੜਕੇ ਲੜਕੀਆਂ ਨੇ CA ਦੀ ਪ੍ਰੀਖਿਆ ਦਿੱਤੀ ਸੀ, ਜਿਸ ਵਿੱਚ ਮੇਰਾ 10ਵਾਂ ਸਥਾਨ ਆਇਆ ਹੈ। ਉਸਨੇ ਦੱਸਿਆ ਕਿ ਉਹ ਪਾਰਟੀ ਫੰਕਸ਼ਨਾਂ ਅਤੇ ਰਿਸ਼ਤੇਦਾਰਾਂ ਦੇ ਹੋਰ ਪਾਰਟੀਆਂ ਵਿੱਚ ਨਹੀਂ ਜਾਂਦੀ ਸੀ, ਇਹ ਸਿਰਫ ਆਪਣੇ ਪੜ੍ਹਾਈ ਤੇ ਫੋਕਸ ਕਰਦੀ ਸੀ। ਮਾਨਿਆ ਦੇ ਪਿਤਾ ਨੇ ਕਿਹਾ ਕਿ ਮੇਰਾ ਸਿਰ ਅੱਜ ਫਖਰ ਨਾਲ ਉੱਚਾ ਹੋਇਆ ਹੈ, ਕਿਉਂਕਿ ਮੇਰੀ ਧੀ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਹੈ। ਮੈਂ ਖੁਦ ਵੀ CA ਹਾਂ, ਪਰ ਇਸ ਸਮੇਂ ਮੇਰੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ, ਜਦਕਿ ਮੇਰੀ ਬੇਟੀ ਨੇ ਮੇਰੇ ਤੋਂ ਕਈ ਗੁਣਾ ਤਰੱਕੀ ਹਾਸਲ ਕੀਤੀ ਹੈ। ਨਾਲ ਹੀ ਮਾਨਿਆ ਦੀ ਮਾਤਾ ਨੇ ਇਹ ਵੀ ਕਿਹਾ ਕਿ ਮੈਨੂੰ ਹਮੇਸ਼ਾ ਇਸ ਦੀ ਸਿਹਤ ਦੀ ਚਿੰਤਾ ਰਹਿੰਦੀ ਸੀ ਕਿ ਇਹ ਕੇਵਲ ਪੜ੍ਹਦੀ ਹੀ ਰਹਿੰਦੀ ਹੈ, ਜਦੋਂ ਕੁਝ ਖਾਣਾ ਹੈ ਉਦੋਂ ਹੀ ਕਿਸੇ ਨਾਲ ਗੱਲ ਕਰਦੀ ਹੈ, ਪਰ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਉਸ ਦੀ ਮਿਹਨਤ ਰੰਗ ਲਿਆਈ ਹੈ ਤੇ ਮੇਰੀ ਧੀ ਨੇ ਪੂਰੇ ਭਾਰਤ ਵਿੱਚ ਆਪਣਾ ਅਤੇ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਹੈ।
CA final के एग्ज़ाम्स दिए हैं, जिसमें मेरा 10th rank आया, ऑल इंडिया रैंक, और बस ऐसे ही स्टडीज़ चलती रही और अपने आप रैंक आ गया। बेसिक स्टडी मेरी बटाला से RD Khosla school से। कोचिंग वगैरह मैंने ऑनलाइन ऑल इंडिया में बेसिस पे देते हैं टीचर्स, तो वहीं से ऑनलाइन। वो मेरे पापा CA हैं, तो मेरे को उन्हीं से ही, उन्हीं को देख के मुझे था कि मुझे भी बनना है, तो बस उसी अकॉर्डिंग, उन्हीं के गाइडेंस के अकॉर्डिंग थोड़े मतलब सेक्रीफाइसेस भी किए हैं और फैमिली फंक्शंस मिस किए हैं, फ्रेंड्स से नहीं मिले, पर it's all worth it। Around 1 lakh के अराउंड लोगों ने एग्ज़ाम्स दिए हैं और जिन्होंने पास हुए हैं, 11,000 स्टूडेंट्स जो हैं वो CA बने थे और उसमें मेरा ऑल इंडिया रैंक 10 आया। सोचा तो नहीं था, मतलब था कि अगर आ गया तो 40s में आ जाएगा, पर टॉप 10 की तो बिल्कुल उम्मीद नहीं थी। जॉब की तरफ ही जाऊंगी, अपने कैंपस प्लेसमेंट्स होती हैं उसमें अप्लाई करूंगी और अगर वहाँ पे मेरे को बेटर अपॉर्चुनिटी मिली तो वो ग्रैब करूँगी। हमें काफ़ी आती हैं, मतलब ITC है, रिलायंस है, फिर अपनी पावर फाइनेंस है, इंडियन ऑयल है, तो ये सारी कंपनीज हैं जो अच्छे ऑफर देती हैं। मतलब लास्ट में तो ऐसा हो गया था कि सिर्फ खाना खाने के लिए ही फैमिली के साथ होता था, बाकी सारा दिन तो स्टडीज़ ही चलती थी। गाइडलाइन मेरे को पूरी फैमिली ने पूरा सपोर्ट किया, पापा, मम्मा, दादी, दादाजी, मेरे बुआ, मेरे सारे मतलब नानी, सभी ने बहुत सपोर्ट किया।
ਆਈਡੀਅਲ ਕੌਣ?
पापा।
उसको देख के फिर?
हाँ जी।
ਸੋਚਣਾ ਨਹੀਂ, ਮੇਰੇ ਕੋਲ ਤਾਂ ਵਰਡਸ ਨਹੀਂ ਹੈ ਆਪਣੀ ਖੁਸ਼ੀ ਔਰ ਆਪਣੀ ਪ੍ਰਾਈਡ ਐਕਸਪ੍ਰੈਸ ਕਰਨ ਲਈ। I am speechless. ਬਾਕੀ ਤੁਹਾਨੂੰ ਕੈਰੀਅਰ ਲਈ, ਫਰਦਰ ਕੈਰੀਅਰ ਲਈ ਮੇਰੀਆਂ ਸ਼ੁਭਕਾਮਨਾਵਾਂ ਨਾਲ ਹੈ। ਉਦੋਂ ਸਿਰਫ ਪ੍ਰਾਈਡ ਔਰ ਪ੍ਰਾਈਡ, ਬਾਕੀ ਉੱਪਰ ਵਾਲੇ ਦਾ ਮੈਂ ਸ਼ੁਕਰਗੁਜ਼ਾਰ ਜਿਹਨੇ ਇਹਦੀ ਮਿਹਨਤ ਸਫਲ ਕਰਾਈ। ਸਾਡੇ ਕੋਲੋਂ ਵੀ ਬੱਚੇ ਬਹੁਤ ਸਿੱਖਣ ਆਉਂਦੇ ਆ, ਲੇਕਿਨ ਅੱਗਿਓਂ ਬੱਚੇ ਤੇ ਹੀ ਡਿਪੈਂਡ ਕਰਦਾ ਕਿ ਉਹਨੇ ਸਾਡੇ ਕੋਲੋਂ ਕੀ ਕੀ ਗ੍ਰੈਬ ਕਰਨਾ। ਮੇਰੇ ਕੋਲ 2 ਸਾਲ ਇਹਨੇ ਟ੍ਰੇਨਿੰਗ ਕੀਤੀ, ਉਹਦੇ ਵਿੱਚ ਹੀ ਮੈਨੂੰ ਲੱਗਦਾ ਸੀ ਕਿ ਇਹ ਟੌਪ 50 ਚ ਆ ਸਕਦੀ, ਲੇਕਿਨ ਟੌਪ 10 ਚ ਆ ਸਕਦੀ ਹੈ, ਮੈਂ ਨਹੀਂ ਸੀ ਸੋਚਿਆ।
ਇੱਕ ਟੀਚਰ ਵਾਂਗੂ ਟਰੀਟ ਕੀਤਾ ਕਿ ਇੱਕ ਫਾਦਰ ਵਾਂਗੂ?
ਆਫਿਸ 'ਚ ਟੀਚਰ ਵਕਨ, ਘਰ ਫਾਦਰ। ਸਾਥ ਸਾਰਿਆਂ ਦਾ ਹੀ ਮਿਲਦਾ, ਪਰਿਵਾਰ ਦੇ ਵੀ ਚਾਹੀਦੀ ਹੈ। ਬਾਹਰੋਂ ਹੁਣ ਇਸ ਵੇਲੇ ਉਹ ਤੀਸਰੇ ਸਾਲ ਦੀ ਟ੍ਰੇਨਿੰਗ ਬਾਹਰੋਂ ਕਰ ਰਹੀ ਹੈ, ਉੱਥੇ ਵੀ ਇਹਨੂੰ ਕਾਫੀ ਨੌਲੇਜ ਦਿੱਤੀ ਜਾ ਰਹੀ। ਮਲਟੀਨੈਸ਼ਨਲ ਕੰਪਨੀ 'ਚ ਹੈ ਮੋਹਾਲੀ, ਉੱਥੋਂ ਦੀ ਨੌਲੇਜ ਵੀ ਕੰਮ ਆਈ ਹੈ, ਘਰਦਿਆਂ ਦਾ ਸਾਥ ਵੀ ਹੈ ਤੇ ਆਲ ਰਾਊਂਡ ਪਰਫਾਰਮੈਂਸ, ਆਲ ਰਾਊਂਡ ਸਾਥ ਚਾਹੀਦਾ। ਮੈਂ ਵੀ ਐਸੇ ਸਟੇਜ ਤੋਂ ਨਿਕਲ ਚੁੱਕਾ, ਮੇਰੇ ਲਈ ਕੋਈ ਨਵੀਂ ਚੀਜ਼ ਨਹੀਂ ਸੀ। ਮੈਂ ਵੀ CA ਜਦੋਂ ਕਰਦਾ ਸੀ, ਮੈਂ ਸਾਰੇ ਵਿਆਹ ਸ਼ਾਦੀਆਂ ਸਾਰੇ ਛੱਡੇ ਸੀ।
ਚਲੋ, ਉਹਦੇ ਲਈ ਠੀਕ ਹੈ, ਕੋਈ ਗੱਲ
ਨੋ ਪ੍ਰੋਬਲਮ, ਵਧੀਆ ਗੱਲ ਹੈ, ਬੱਚੇ ਦੀ ਡੈਡੀਕੇਸ਼ਨ ਹੋਣੀ ਚਾਹੀਦੀ ਹੈ।
ਪੜ੍ਹਾਈ ਕਰਨਾ।
ਸ਼ੈਲੀ ਸੇਠ। ਉਹ ਤਾਂ ਮਤਲਬ ਕਿ ਉਹੀ ਜਿਹੜੀ ਗੱਲ ਹੈ ਕਿ ਵਰਡਸ ਹੀ ਨਹੀਂ ਹੈਗੇ ਕਿ ਜਦੋਂ ਇਸ ਚੀਜ਼ ਦਾ ਸਾਨੂੰ ਪਤਾ ਲੱਗਾ ਇੱਕਦਮ। ਪਹਿਲੇ ਤੇ ਕਾਫੀ ਅਸੀਂ ਸੀ ਪਤਾ ਨਹੀਂ ਕੀ ਰਿਜ਼ਲਟ ਆਣਾ, ਪਾਸ ਦਾ ਤੇ ਉਮੀਦ ਸੀ, ਰੈਂਕ ਦੀ ਵੀ ਉਮੀਦ ਸੀ, ਲੇਕਿਨ 10th ਆਏਗਾ ਇਸ ਰੈਂਕ ਦੀ ਉਮੀਦ ਜਿਹੜੀ, ਜਦੋਂ ਇਹ ਪਤਾ ਲੱਗਾ, ਕੋਈ ਵਰਡਸ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਭਗਵਾਨ ਦਾ thanks ਜਿਨ੍ਹਾਂ ਨੇ ਇਹ ਸਾਨੂੰ ਚੀਜ਼ ਦਿੱਤੀ ਹੈ ਔਰ ਉਹਨਾਂ ਦੇ ਭਗਵਾਨ ਦੇ ਨਾਲ ਹੀ ਇਹ ਸਭ ਕੁਝ ਹੁੰਦਾ ਹੈ। ਬੜਾ ਇਹਨੂੰ ਵਿੱਚ ਕਹਿੰਦੀ ਸੀ, ਥੋੜਾ ਉੱਠ ਜਾਇਆ ਕਰ, ਥੋੜਾ ਕਰ ਦੋ, ਨਹੀਂ, मुझे करने दो, मुझे पता है क्या करना है। तो ਫਿਰ ਮੈਂ ਠੀਕ ਹੈ, ਜਿਸ ਤਰ੍ਹਾਂ ਉਹਦੀ ਸਟੱਡੀਜ਼ ਹੈ। ਅੱਜ ਲੱਗਦਾ ਕਿ ਬੱਚੇ ਦਾ ਡ੍ਰੀਮ ਹੈ। ਅੱਜ ਕੱਲ੍ਹ ਬੇਟੀਆਂ ਔਰ ਬੇਟੇ 'ਚ ਕੋਈ ਫਰਕ ਨਹੀਂ ਹੈਗਾ। ਅੱਜ ਕੱਲ੍ਹ ਮੈਨੂੰ ਇਹ ਚੀਜ਼ ਬਹੁਤ ਜ਼ਿਆਦਾ ਮਹਿਸੂਸ ਹੋਈ ਕਿ ਬੇਟੀਆਂ ਔਰ ਬੇਟੇ 'ਚ ਜੋ ਬੇਟੇ ਨਹੀਂ ਕਰ ਸਕਦੇ, ਬੇਟੀ ਨੇ ਸਾਡਾ ਸਿਰ ਇੰਨਾ ਉੱਚਾ ਕੀਤਾ, ਇੰਨਾ ਸਾਡਾ ਨਾਮ ਰੋਸ਼ਨ ਕੀਤਾ, ਫਾਦਰ ਦੇ ਉਹਦੇ ਵਿੱਚ ਹੋਣ ਦੇ ਵਿੱਚ ਇੰਨਾ ਉਹਨੂੰ ਕੀਤਾ, ਤੇ ਬੇਟੇ ਨੇ ਹੋਰ ਕੀ ਕਰ ਲੈਣਾ ਸੀ? ਇਸ ਚੀਜ਼ ਦਾ ਮੈਨੂੰ ਕੋਈ ਗਿਲਾ ਨਹੀਂ, ਕੋਈ ਦੁੱਖ ਨਹੀਂ ਹੈਗਾ। ਮੈਨੂੰ ਖੁਸ਼ੀ ਹੈ ਕਿ ਮੇਰੀ ਬੇਟੀ ਜਿਹੜੀ ਹੈ ਇੰਨੀ ਇੰਟੈਲੀਜੈਂਟ ਨਿਕਲੀ ਹੈ ਔਰ ਇੰਨਾ ਇਹਨੇ ਸਾਡਾ ਉਹ ਕੀਤਾ।